Hello everyone, welcome back to my another new vlog. ਕਿਵੇਂ ਸਾਰੇ ਠੀਕ ਠਾਕ? ਅੱਜ ਸੀਗੇ ਘਰੇ ਤੇ ਸਵੇਰੇ ਮਾਰਨਿੰਗ ਆਏ ਆ। ਵੱਜ ਚੁੱਕੇ ਨੇ ਹੁਣ 5:30 ਤੇ ਅੱਜ ਹੈ ਹਰਜੈਜ਼ ਦਾ ਬਰਥਡੇ। 13 ਨੂੰ ਸੀਗਾ, ਪਰ ਅਸੀਂ ਸੀਗੇ ਟਰੱਕ ਤੇ, ਤੁਹਾਨੂੰ ਪਤਾ ਆਪਣੇ ਬੈਕ ਟੂ ਬੈਕ ਟ੍ਰਿਪ ਸੀਗੇ। ਤੇ ਹੁਣ ਆਪਾਂ ਸਵੇਰੇ ਮਾਰਨਿੰਗ 16 ਅਕਤੂਬਰ ਨੂੰ ਵਾਪਸ ਆਏ ਆ ਤੇ ਅੱਜ ਆਪਾਂ ਕਰਾਂਗੇ ਸੈਲੀਬ੍ਰੇਸ਼ਨ ਉਹਦੇ ਬਰਥਡੇ ਦੀ। ਹਰਜੈਜ਼ ਫਿਲਹਾਲ ਸੁੱਤਾ ਪਿਆ, ਤਾਂ ਹੀ ਇੰਨਾ ਕੰਮ ਹੋ ਗਿਆ। ਤੇ ਹੁਣ ਉਹਦੇ ਪਾਪਾ ਤੇ ਹਰਜੈਜ਼ ਦੋਵੇਂ ਸੁੱਤੇ ਪਏ ਨੇ ਤੇ ਤੁਹਾਨੂੰ ਡੈਕੋਰੇਸ਼ਨ ਆਪਾਂ ਦਿਖਾ ਦਿੰਦੇ ਹਾਂ। ਗੁਰਸ਼ਾਨ ਤੇ ਮੈਂ ਦੋਵਾਂ ਨੇ ਕੀਤੀ ਹੈ ਮਿਲ ਕੇ। ਡੈਕੋਰੇਸ਼ਨ ਦੇਖੋ, ਜਿੰਨੇ ਕੁ ਸਾਤੋਂ ਬਲੂਨ ਲੱਗੇ ਅਸੀਂ ਲਗਾ ਲਏ ਆ। ਇੱਧਰ ਨਹੀਂ ਲਗਾਏ ਹੈਗੇ, ਫਿਰ ਬਾਅਦ ਵਿੱਚ ਬਲੂਨ ਉਤਾਰਨੇ ਬਹੁਤ ਮੁਸ਼ਕਿਲ ਹੋ ਜਾਂਦੇ ਆ, ਬਹੁਤ ਖਲਾਰਾ ਪੈ ਜਾਂਦਾ, ਇਸ ਲਈ ਆਪਾਂ ਥੋੜ੍ਹੇ ਜਿਹੇ ਲਗਾਏ ਨੇ। ਤੇ ਇੱਥੇ ਕੇਕ ਲਈ ਆਪਾਂ ਲਿਆਂਦੇ ਆ birthday cake, plates happy birthday ਵਾਲੀਆਂ। ਤੇ ਆ ਜਿਹੜਾ ਵਾ ਸਾਰਾ ਸਟੱਫ ਆਪਾਂ ਬੱਚਿਆਂ ਲਈ ਪਾ ਕੇ ਰੱਖਿਆ, ਪੈਕੇਜ ਬਣਾ ਕੇ ਰੱਖਿਆ ਚਾਕਲੇਟ ਤੇ ਕੈਂਡੀਜ਼ ਦੇ, ਕਿਉਂਕਿ ਬੱਚਿਆਂ ਨੂੰ ਤਾਂ ਇੱਦਾਂ ਦੀਆਂ ਚੀਜ਼ਾਂ ਹੀ ਪਸੰਦ ਨੇ ਤੇ ਉਹਨਾਂ ਨੂੰ ਤਾਂ ਹੁੰਦਾ ਨਹੀਂ ਵੀ ਅਸੀਂ ਡਿਨਰ ਕਰਨਾ, ਉਹਨਾਂ ਨੂੰ ਆਪਦੇ ਪੀਜ਼ੇ ਦਾ ਹੁੰਦਾ ਜਾਂ ਇੱਦਾਂ ਦੀਆਂ ਚੀਜ਼ਾਂ ਦਾ ਹੁੰਦਾ। ਇਸ ਲਈ ਅਸੀਂ ਆਲਰੇਡੀ 10-12 ਪੈਕ ਬਣਾ ਕੇ ਰੱਖਤੇ। I hope ਇੰਨੇ ਬੱਚੇ ਹੋਣਗੇ ਤੇ ਆਪਾਂ ਜ਼ਿਆਦਾ ਹੀ ਬਣਾਏ ਨੇ ਪੈਕੇਜ। ਫਿਰ ਬੱਚੇ ਕੇਕ ਕਟਿੰਗ ਤੋਂ ਬਾਅਦ ਹੀ ਆਪਣਾ ਇੰਜੋਏ ਕਰ ਸਕਦੇ ਆ। ਟੇਬਲ ਕਲੋਥ ਵੀ ਬਰਥਡੇ ਵਾਲਾ ਵਿਛਾਤਾ। ਸਾਰਾ ਸਾਰਾ ਪੈਟਰਨ ਵਾ ਜਿਹੜਾ ਉਹ ਗ੍ਰੇ ਬਲੂ ਗ੍ਰੇ ਬਲੂ ਹੀ ਆ। ਵੈਸੇ ਮੇਰਾ ਮਨ ਸੀਗਾ ਬਲੈਕ ਕਰਨ ਦਾ, ਕਿਉਂਕਿ ਹਰਜੈਜ਼ ਦੀ ਆਊਟਫਿਟ ਬਲੈਕ ਆ, ਬਟ ਮੈਂ ਕਿਹਾ ਚੱਲ ਫਿਰ ਮੈਨੂੰ ਬਲੂਨ ਉੱਦਾਂ ਦੇ ਮਿਲੇ ਨਹੀਂ ਗੇ, ਕਿਉਂਕਿ ਬਹੁਤ ਕਾਹਲੀ ਜਿਹੇ 'ਚ ਕੰਮ ਹੋਇਆ। ਤੇ ਫਿਰ ਮੈਂ ਕਿਹਾ ਬਲੂ ਨਾਲ ਹੀ ਕਰ ਲੈਂਦੇ, ਕਿਉਂਕਿ ਕੇਕ ਨਾਲ ਫਿਰ ਕੰਬੋ ਹੋ ਜਾਊਗਾ। ਤਾਂ ਹੁਣ ਆਪਾਂ ਕਰਨ ਚੱਲੇ ਕੇਕ ਪਿਕ ਤੇ ਤੁਹਾਨੂੰ ਦਿਖਾਉਂਦੇ ਹਾਂ ਹਰਜੈਜ਼ ਦਾ ਕੇਕ ਕਿੱਦਾਂ ਦਾ। ਗਾਈਜ਼, ਰੈਡੀ ਹੋ ਗਏ ਆ। ਮੰਮੀ ਤੇ ਮੈਂ ਕੀਤੀ ਮੈਚਿੰਗ, ਇੱਕੋ ਜਿਹੇ ਸ਼ਿਮਰ ਸ਼ਿਮਰ ਦੇ ਸੂਟ, ਕਲਰ ਵੀ ਸੇਮ ਆ, ਕੋਡ ਵੀ ਸੇਮ ਆ। ਸਾਡਾ ਜੱਜਾ ਵੀ ਰੈਡੀ ਹੋ ਗਿਆ। ਜੱਜੋ, ਆਊਟਫਿਟ ਦਿਖਾਓ। ਨਹੀਂ, ਇਹ ਵਿੱਚ ਫਟੂਗਾ ਤਾਂ ਨਿਕਲੂ ਪੁੱਤ, ਇਹ ਰਹਿਣ ਦੇ, ਇਹ ਨਹੀਂ, ਬਾਅਦ ਚ ਲੈ ਲਈ। ਇੱਧਰ ਦੇਖ, ਆਊਟਫਿਟ ਆਫ ਦਾ ਡੇ ਦਿਖਾਓ। ਜੈਜ ਮੰਮ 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 ਮੰਮ। ਆਇਲ ਨਹੀਂ ਲਾਇਆ ਸਿਰ ਤੇ। ਜੈਜੂ, ਆਊਟਫਿਟ ਦਿਖਾਓ ਇੱਧਰ ਨੂੰ। ਜੈਜੋ, ਗੁੱਸੇ ਕਿਉਂ? ਗੁੱਸੇ ਕਿਉਂ? ਲੇਡੀ ਲੇਡੀ ਗੁੱਸੇ ਕਾਤੇ ਆ? ਗਾਇਜ਼, ਰੈਡੀ ਆ ਪੂਰੇ ਆਪਾਂ ਤਾਂ, ਗੈਸਟਾਂ ਦੀ ਵੇਟ ਆ। ਪੂਰੇ 7 ਵੱਜ ਗਏ, 6:30 ਤੋਂ 7 ਦਾ ਟਾਈਮ ਸੀ। ਲੋ, ਬਲੂਨ ਲੈ ਲੈ ਡਿੱਗੀ ਜਾਂਦੇ ਨੇ, ਬਲੂਨ ਲੈ ਲੈ ਡਿੱਗੀ ਜਾਂਦੇ ਨੇ। ਆਪਣਾ ਕੇਕ ਵੀ ਰੈਡੀ ਹੈ ਤੇ ਗੁਰਦੀਪ ਜੀ ਆਉਂਦੇ ਹੀ ਪਾਰਟੀ ਕੈਂਡਲਸ ਲੈ ਆਏ ਸੀ, ਪੌਪ ਆਊਟ ਵੀ ਹੈਗਾ। ਤੇ ਬਰਥਡੇ ਬॉय ਵਾਲਾ ਆਪਾਂ ਟੈਗ ਲਾਵਾਂਗੇ ਜੈਜੂ ਦੇ। ਪਰ ਤੇਰੀ ਡਰੈਸ ਨਾ ਖਰਾਬ ਹੋ ਜਾਏ ਜੈਜੂ। ਇਹਨੂੰ ਤਾਂ ਇਹਦੀ ਹੀ ਲੱਗੀ ਪਈ ਵੀ ਮੈਨੂੰ ਦੋ ਕੀ ਆ। ਇੱਧਰ ਬਲੂਨ ਚੱਕ ਲਾ ਦੇ, ਬਲੂਨ ਦੇਖ ਜੈਜੂ, ਬਲੂਨ ਬਲੂਨ ਲੋ। ਤੁਹਾਨੂੰ ਦਿਖਾਉਣਾ ਇੱਕ ਵਾਰ ਕੇਕ ਦੀ ਝਲਕ ਵੀ ਕਿੱਦਾਂ ਦਾ ਹੈ।
ਚੱਲ।
ਪੂਰਾ ਫਰੈਸ਼ ਬਣਾਇਆ, ਮੈਲਟ ਤਾਂ ਨਹੀਂ, ਮਤਲਬ ਮੈਲਟ ਦਾ ਤਾਂ ਨਹੀਂ ਡਰ ਹੈਗਾ?
ਪਤਾ ਨਹੀਂ ਕਿੰਨਾ ਕੁ ਟਾਈਮ ਲੱਗਣਾ ਹੁਣ।
ਬਸ ਮੈਂ ਤਾਂ ਟਾਈਮ ਦਿੱਤਾ ਸੀ।
ਥੱਲੇ ਵੀ ਟੇਪ ਲੱਗੀ ਹੁੰਦੀ ਹੈ, ਇੱਥੇ ਵੀ ਆ ਇਹਦੇ।
ਹਾਂਜੀ, ਮੈਂ ਲਾਉਣੀ ਆ। ਜੱਜ ਦਾ ਕੜਾ ਦੀਂਦਾ ਨਹੀਂ ਇੱਥੋਂ ਕੇਕ ਕੱਟੇਗਾ ਇਹਨੂੰ ਹੈ candle.
ਦੇਖ ਤੱਕ looking very beautiful.
Wow, very beautiful, very gorgeous. Take a picture of me. Take a picture with me, Hajab. Me, Hajab and Papa. ਇਹਨੂੰ ਐ ਵੀ ਨਾ ਆਹ ਖੋਲ ਕੇ ਦੋ। 3 ਵੀ ਲਾਉਣਾ ਤੇ ਲਾਈਟਰ ਵੀ ਚਾਹੀਦਾ ਸੀਗਾ। ਲਾਈਟਰ ਤਾਂ ਹੋਊਗਾ ਨਾ।
ਇਹਦੇ ਡੱਬੀ ਸਿੱਖਾਂ ਵਾਲੀ ਆਣੀ ਆ ਧੂਪ ਵਾਲੀ।
ਦੇਖਦੀ ਆ। ਆ ਜਾ, ਅੱਛਾ, ਪਾਪਾ ਕੋਲ ਕਰਕੇ ਫੋਟੋ ਪਾਈਏ। ਆ ਜਾ, ਆ ਜਾ। ਆ ਦੇ, ਵਾਓ, ਜਾਜੂ ਦਾ ਕੇਕ। ਮੰਮਾ, ਮੰਮਾ, ਬਲੂਨ ਲੈ ਗਿਆ, ਬਲੂਨ ਲੈ ਗਿਆ। ਜੇ ਇੱਕ ਬਲੂਨ ਵੀ ਫਟ ਗਿਆ ਨਾ, ਸਪਾਰਕਲਸ ਨੇ ਲਈ ਜਾਂਦੇ ਹੁਣ। ਇਹਨੂੰ ਐ ਹੋਇਆ ਪਿਆ ਨਾ, ਜਿਹੜੇ ਬੱਚਿਆਂ ਨੇ ਕਿਹਾ ਇਹ ਤਿਆਰ ਕੀਤਾ, ਇਹ ਮੈਨੂੰ ਖੋਲ ਕੇ ਦੋ ਕੇ ਆ ਲਿਆਂਦਾ ਇੱਕ ਦੂਜੇ ਦੇ।
ਹੂੰ। ਇਹ ਕੀ ਹੈ, ਸਪਰੇ?
ਹਾਂ, ਪਾਰਟੀ ਪੋਪਰ, ਪਤਾ ਨਹੀਂ ਕਿੱਦਾਂ ਦਾ ਉਹ ਵਿੱਚੋਂ।
ਹੂੰ। ਆਹ ਡੱਬਾ ਨਾ ਖਿੱਚ ਦੇਵੇ।
ਹਾਂ, ਮੈਂ ਕਰਦੀ ਆ ਬੰਦ। ਇਹਨੂੰ ਇੱਕ ਅੱਧੀ ਕੈਂਡਲ ਦੇ ਦਾਂ ਵਿੱਚੋਂ, ਹਨਾ?
ਦੇ ਦੇ।
ਖਾ ਨਾ ਜਾਵੇ ਇਹ।
ਜੈਜੂ,
ਜਦ ਪਾਪਾ ਜਦ ਪਿਕ ਕਰਾਂਦੇ
ਜੈਜੂ, ਹੈਪੀ ਬਰਥਡੇ।
ਜਦ ਤੋਂ ਮੇਰਾ ਡਿਨਰ ਦਾ ਟਾਈਮ ਵੀ ਆਉਣਾ। ਮੇਰਾ ਡਿਨਰ ਦਾ ਟਾਈਮ ਐਗਜ਼ੈਕਟ 8 o'clock dinner ਦਾ ਟਾਈਮ ਹੋ ਜਾਣਾ।
ਹੂੰ। ਹੋਰ ਵੀ ਛੇਤੀ ਸਾਰੇ ਸਾਰੇ ਆਉਣ, ਕੇਕ ਕੱਟੀਏ।
ਹਾਂਜੀ, ਲਓ ਜੀ। ਇਹ ਖਾਣ ਵਾਲੀ ਨਹੀਂ, ਇਹ ਕੈਂਡਲ ਆ। ਥੋੜੀਆਂ ਜਿਹੀਆਂ ਰੱਖ ਲੈਂਦੇ ਆ ਕੇਕ ਦੇ ਵਿੱਚ।
ਥੋੜ੍ਹੀਆਂ ਬਾਹਰ ਕੱਢ ਕੇ ਇਹਨੂੰ ਆ ਪੂਰਾ ਪੈਕਟ ਜਿਹਾ ਹੀ ਫੜਾ ਦੇ।
ਮੈਂ ਥੋੜੀ ਜਿਹੀ ਬਾਹਰ ਕੱਢ ਲਾਂ।
ਸਾਰੀਆਂ ਬਾਹਰ ਕੱਢ ਕੇ ਇੱਥੇ ਰੱਖ ਲਾ।
ਨਾ ਨਾ, ਇਹ ਨਾ ਖਾਣੀ ਨਹੀਂ ਵਧੀਆ, ਮੂੰਹ 'ਚ ਹੀ ਪਾਉਣੀ ਆ। ਕਰ ਦਿੱਤੀ ਨਹੀਂ ਇੱਥੇ ਰੱਖੀ। ਕੇਕ ਖੋਲਿਆ ਡੱਬਾ। ਨਾ ਨਾ, ਬਸ ਇੱਕ ਮਾਚਿਸ ਦੀ ਡੱਬੀ ਕੋਲ ਰੱਖ ਲੈਂਦੇ। ਇਹ ਖਾਣ ਵਾਲੀਆਂ ਨਹੀਂ ਪੁੱਤ।
ਆ ਪੌਪੀ ਦਾ।
ਹੈਂ, ਜੱਜੂ ਦਾ
ਬਹੁਤ
ਕੀਤਾ ਹੀ ਨਹੀਂ।
ਸਾਰੀਆਂ ਡੱਬੇ ਬੰਦ ਕਰ ਦੇ।
ਏਦਾਂ ਹੀ ਕਰ। ਮੰਮੀ ਨੂੰ ਦਿਖਾ ਦੋ ਕੇਕ। ਮੰਮੀ ਠੀਕ ਆ? ਦੀਂਦਾ ਤਾਂ ਹੈ ਨੀ ਮੰਮੀ ਨੇ ਤਾਂ।
ਉਹ ਜਾ ਸਿੱਧਾ।
ਇਹਦੇ ਨੇੜੇ ਆ ਕੇ ਦੇਖ, ਪੜ੍ਹ ਕੀ ਲਿਖਿਆ ਵੀ ਸਹੀ ਨਾ ਸਪੈਲਿੰਗ ਹੈਂ।
ਆਪਾਂ ਨਾ ਗੁਰਦੀਪ, ਆਪਾਂ ਵਿੱਚੋਂ ਕੱਢ ਲਾਂਗੇ ਬਾਅਦ ਵਿੱਚ। ਮੈਂ ਤਾਂ ਕੱਢ ਕੇ
ਵਿੱਚੋਂ ਨਹੀਂ ਕੱਢਣਾ ਨਹੀਂ। ਆਹ ਡੱਬਾ ਐ ਚਾਰੇ ਪਾਸੇ ਕੱਟ ਕੇ, ਆਹੋ।
ਖੋਲ ਦਾਂਗੇ, ਖੋਲ ਦਾਂਗੇ। ਅੱਛਾ,
ਵਿੱਚੋਂ ਨਿਕਲਣਾ ਨਹੀਂ ਹੈਗਾ ਇਹਨੇ।
ਓਕੇ। ਜੱਜੂ ਲੈ ਲਾ, ਲੈ ਲਾ, ਦੀ ਤੋਂ ਲੈ ਲਾ।
ਆਂਟੀ ਦੀ ਕੁੜੀ ਵੀ ਆਈ ਹੋਈ ਹੈ। ਉਹ ਫਿਰ ਮੈਨੂੰ ਮਿਲ ਗਿਆ ਆ ਕੇ।
ਨਾ ਦਾ ਨੀ ਮੈਨੂੰ ਪਤਾ, ਉਹ ਜਿਹੜੀ ਦੂਜੀ ਮੇਰੀ ਮਾਸੀ ਕਹਿੰਦੀ ਹੁੰਦੀ ਮੇਰੀ ਮਾਸੀ।
ਬਸ ਬਣਾ ਲਈ। ਸਟਾਰਟ ਓਕੇ ਆਏ ਫਿਰ ਓਏ।
ਇੱਥੇ ਕੁਰਸੀ ਤੇ ਬਾਓ ਇਹਨੂੰ, ਇੱਥੇ ਕੁਰਸੀ ਲਾ ਲਓ ਇੱਥੇ।
ਖੜਾ ਕਰ ਲੈਣੀ ਮੈਂ, ਬਹਿਣਾ ਤਾਂ ਹੈ ਨਹੀਂ।
ਨਾ ਉੱਤੇ ਇੱਥੇ ਖੜਾ ਜੀ।
ਜੇ ਖੜ ਜੂਗਾ ਫਿਰ ਦੇਖ ਜੂਗਾ ਨਾਲੇ।
ਆਹ ਕੁਰਸੀ ਲਾ।
ਜਵਾਕ ਨੇ ਤਾਂ ਮਾਰਨਾ ਲੈਣਾ।
ਖੜਾ ਖੜਾ ਜਾ, ਖੜਾ ਜਾ।
ਖੜਾ ਜਾ।
ਖੜਾ ਹੋ। ਆਏ ਹੋ।
ਆ ਦੇ ਦੇ ਜਾ ਕੇ ਮੈਨੂੰ ਦੇ ਦੇ ਕੇ ਮੈਨੂੰ ਫੜਾ ਦੇ ਇੱਕ।
ਇੰਜਾ ਇੱਥੇ ਬਿਠਾ ਦੇ।
ਮੈਂ ਕਿ ਫੜਾ ਦੇ ਆਦਮੀ।
ਨਹੀਂ, ਤੁਸੀਂ ਰਹਿਣ ਦੋ ਕੁਰਸੀ, ਮੈਂ
ਆਹ ਹੱਥ ਮਾਰਦਾ ਹੈ।
ਫੋਟੋ ਖਿੱਚਣੀ ਖਿੱਚਣੀ ਆ।
ਡੈਡੀ ਹੱਥ ਮਾਰ ਕੇਕ 'ਚ।
ਉਹ ਨਾ ਬਈ।
ਨੋ, ਖਰਾਬ ਹੋ ਜੂ। ਖੜਾ ਹੀ ਕਰ ਦੋ ਤੁਸੀਂ, ਰਹਿਣ ਦੋ, ਮੈਂ ਗੋਦੀ ਚੱਕ ਲੈਣਾ।
ਗੋਦੀ ਚੱਕ ਲੈ।
ਆ ਜਾ, ਆ ਜਾ, ਆ ਜਾ।
ਮੈਂ ਨਿਕਲਦਾ ਨੀ। ਮੈਂ ਬਹਿ ਕੇ ਐਂ ਬੈਠਾ ਰਹਿੰਦਾ।
ਲੈ।
ਆ ਬਹਿ ਜਾ ਮਾਤਾ।
ਕੋਈ ਨਾ।
ਬਹਿ ਜਾ, ਖਾਣਾ ਤੈਨੂੰ ਵੀ ਔਖਾ ਹੀ ਆ।
ਗੋਡੇ ਗੋਡੇ ਪਏ ਹੋਏ ਆ।
ਇਹ ਗੋਡੇ ਨਵੇਂ ਆ ਨਾ।
ਕਿੰਨੇ ਆ ਉਹਨਾਂ ਦਾ ਵੀ ਫਰਕ ਹੁੰਦਾ। ਤੁਰਦਾ ਰਹੇਗਾ ਤੇ
ਹਾਂ, ਕੌਣ ਕਿਵੇਂ ਆ?
ਤੂੰ ਤਾਂ ਸੋਹਣਾ ਉਹ ਹੱਥ ਲੱਗੀ ਹੈ।
ਉਹ ਮੈਂ ਕੈਨੇਡਾ ਇੱਥੇ। ਮੈਂ ਹੈਗਾ ਟੋਰਾਂਟੋ।
ਕਰਨੀ।
ਹਾਂ। ਦੇਖਦੇ ਆ ਤਾਂ ਕੱਲ ਆਇਆ ਮੈਂ, ਆਇਆ ਹੁਣ ਲੱਗ ਜਾਵਾਂਗੇ ਮਹੀਨਾ। ਕਿਉਂ?
ਉਰੇ ਆਓ।
ਜਾਣਾ ਪਹਿਲਾਂ ਦੱਸਦਾ।
ਚਲੋ ਉਧਰ ਇੱਥੇ ਕਰੋ।
ਕੱਲ
ਕੇਕ ਦਾ ਉਹਦੇ ਕੇਕ ਲਗਾ ਦੇ।
ਮੈਂ ਮਾਤਾ ਜੀ ਆ ਬਸ।
ਸਾਰੇ ਆ ਜਾਣਾ ਆਪਾਂ ਕੈਮਰੇ 'ਚ ਆ।
ਖੰਡ ਪਾਠ ਆ ਇਹਨਾਂ ਦੇ ਵਿਆਹ ਹੋਊਗਾ ਇੱਥੇ ਤੇ ਦੇਖ ਕੇ ਫਿਰ ਦੇਖਦੇ ਹਾਂ। ਜਦ ਤੇਰਾ ਗਿਆ ਆਇਆ ਮੈਂ ਤੈਨੂੰ ਫਿਰ ਕਰਨਾ ਕਰ ਲਿਆ।
ਗੋ ਖੁਸ਼ ਖੁਸ਼।
ਚੱਲ ਇੱਧਰ ਚੱਲ, ਉੱਧਰ ਚੱਲ।
ਨਹੀਂ ਮੈਂ
ਤੂੰ ਚੱਲ ਦੀਦੀ ਜਾਂਦੀ, ਤੂੰ ਜਾ ਕੇ ਤੂੰ ਉਹਦੇ ਕੋਲ ਜਾ
The you
ਘੁਮਾ ਦੇ।
ਆ ਜਾ ਬੱਚੇ, ਹੋ ਗਏ ਤੁਸੀਂ।
That's the next.
ਗੱਲ ਸੁਣ।
Stop, Harper.
Are you think you're tough?
You're not tough. Go.
ਕਰਦੇ ਨਹੀਂ।
Go. Are you one?
ਕਰਦਾ ਨਹੀਂ।
Are you two? Are you two? Stop!
That was Laura. That was Laura.
It's done.
also Are you actually here?
ਇਹ ਗਾਂਹ ਨੂੰ ਹੌਲੀ ਹੌਲੀ ਹੋ ਜਾਂਦੀ ਸਿਆਣਾ।
The cake busted.
Oh, you good?
Yeah. Get that shit down.
Oh, go left.
No more life.
ਮੇਰੇ ਕੋਲੇ ਆ ਜਾ ਉਰੇ।
Throw that shit.
ਮੇਰੇ ਕੋਲੇ ਆ ਜਾ, ਮੇਰੇ ਕੋਲੇ ਆ ਜਾ।
ਹੈਂ?
ਉਰੇ ਆ ਜਾ। ਮੇਰੇ ਨਾਲ ਚੱਲੀ ਵੀਰੇ ਕੋਲ ਕੇਕ ਲੈ ਕੇ, ਵੀਰੇ ਕੇਕ ਖਾਣ ਚੱਲਾਂਗੇ ਨਾ, ਤੇ ਮੇਰੇ ਨਾਲ ਚੱਲੀ।
ਬੁਲਾ ਲਿਆ ਕਰੋ ਘਰੇ।
ਬੁਲਾਈ ਦਾ ਫਿਰ ਇੱਧਰ ਨੂੰ ਜਾਂਦੀ ਜੇ।
ਨਹੀਂ, ਹਜੇ ਨਹੀਂ ਜਾਣਾ, ਹਜੇ ਨਹੀਂ ਜਾਣਾ, ਹਜੇ ਆਪਾਂ ਚੱਲਾਂਗੇ, ਮੇਰੇ ਨਾਲ ਚੱਲੀ।
ਅਰੇ ਉਹ ਕੇਕ ਲਾ ਲਓ ਫਿਰ ਮਾੜੇ।
ਮੁੰਡਾ ਆ ਗਿਆ ਭੱਜ ਕੇ।
You missed. Somebody say Sean, come.
ਮੁੰਡਾ ਉਹ ਚਾਹੀਦੀ ਸੀ ਇੱਕ।
ਉਹ ਦੇ ਦੇ ਚੱਕ ਕੇ।
Every day he crushes it.
ਨਹੀਂ।
Gurshan. Gurshan.
Yeah.
Gurshan. ਮੂਹਰੇ ਖੜਾ ਕੈਮਰੇ ਦੇ।
ਪਲੇਟ 'ਚ ਪਾ ਕੇ ਦਿੰਦੇ। ਨਹੀਂ ਖਾਣਾ ਨਹੀਂ, ਉਹੀ ਜਾਣਾ ਛੇਤੀ ਉੱਥੇ ਜਾਣਾ। ਆਹ ਦੇਖ, ਤੈਨੂੰ ਵੀ ਦਿੰਨੇ ਆ। ਉਹ ਤਾਂ ਪਹਿਲਾਂ ਦੇਖੀ ਜਾਂਦਾ ਵੀਰੇ ਕੀ ਕਰਦੇ।
ਫਟ ਫਟ ਗਿਆ ਕੁਛ ਐ ਨਹੀਂ ਸੀਗਾ, ਐ ਕਰਕੇ ਕਰਨਾ ਸੀ।
Which one did you give me?
Mango.
Which are all the flavors?
Strawberry
Which are all the flavors?
Strawberry. Mommy.
ਨਹੀਂ ਲੈਣਾ।
I want some.
ਕੋਈ ਨਹੀਂ, ਕੋਈ ਨੀ। ਉਹ ਖਾਣਾ ਨਹੀਂ।
ਕਹਿੰਦਾ ਮੈਂ ਇੱਥੇ ਖੜੀ ਹੋ ਕੇ ਆ ਲੈ, ਨੋਟ ਕਰੀਏ।
ਫੋਟੋ ਖਿੱਚ ਲਾ।
Make all of them look at you. Make all of them look at you.
ਮੈਂ ਖਿੱਚ
Give all of them.
ਹਾਂ, ਚੱਲਦੇ ਆ ਨਾ ਫਿਰ। ਉੱਠ ਕੇ ਖੜਾ ਹੋ, ਖੜਾ ਹੋ ਕੇ ਚੱਲੀਏ।
Pop it.
Mummy ਕੋਲ ਹੋ ਜਾ।
ਉਹ ਨਹੀਂ ਖਾਂਦਾ ਵੀ ਇਹ।
ਬਸ।
ਕੋਈ ਨਹੀਂ, ਕੋਈ ਨੀ, ਬਾਪੂ ਨੇ ਫੋਟੋ ਖਿੱਚ। ਚੱਲ।
ਆਗਮ, ਇੱਥੇ ਆ ਜਾ।
ਅਗਮ। ਮੰਮਾ, ਮੈਂ ਫੋਟੋ ਨਹੀਂ ਹੈਗਾ ਸੀ।
ਉੱਥੇ ਖੜ ਕੇ ਦੇਖ।
ਚਲੋ ਬਈ।
ਲੋ ਜੀ।
ਮੰਮੀ ਕੋ।
ਨਾ ਨਾ, ਕੋਈ ਨਹੀਂ।
ਲੈ ਫੜ।
When star falls into the sky, the summer was alive, going to the end of time. I can see the
It's time for
ਖਾਣ ਵਾਲੀ ਕਰ
ਸਾਡੇ ਬੰਦੇ ਬਣਦੇ ਸੀ।
What's your favorite pizza?
Cheese. ਅੱਜ ਮੈਂ ਲਵੇ 15 ਦੇ।
ਮੈਂ ਵੀਰੇ ਨੂੰ ਦੇ ਦੇ।
Bravo. Pizza. Pizza.
ਬਾਬੂ ਨੂੰ ਪੀਜ਼ਾ ਖਾਣਾ।
Pizza, pizza, pizza. It's time for. It's time for. It's time for. It's time for pizza.
Mine.
ਦਮਨ ਨੂੰ ਛੇੜ ਕੇ ਆਉਣੀ ਆ, ਦੇਖੀ। ਦਮਨ, ਦਮਨ, it's time for Daman, it's time for ਬੋਲ।
ਕੈਮਰਾ ਔਨ ਕਰਕੇ ਲਾਈਟ ਜਗਾਉਂਦਾ।
ਗਾਇਸ, ਹਾਂਜੀ, ਪ੍ਰੋਗਰਾਮ ਬਹੁਤ ਵਧੀਆ ਹੋਇਆ ਤੇ ਪੀਜ਼ੇ ਵੀ ਖਾ ਲਏ, ਰੋਟੀ ਵੀ ਖਾ ਲਈ, ਡਿਨਰ ਵੀ ਛਕ ਲਿਆ ਤੇ ਗੈਸਟ ਚਲੇ ਗਏ।
ਤੂੰ ਬਣਾਉਣੀ ਹੈ? ਜੂਮ ਹੁੰਦਾ।
ਭੂਆ ਜੀ ਹੁਣੇ ਬੈਠੇ ਨੇ, ਗੱਲਾਂ ਕਰਦੇ ਪਏ ਨੇ।
ਹੋਰ ਬਰਥਡੇ ਤੇ ਮਹਿਮਾਨ ਆ ਬੈਠਾ।
ਨਹੀਂ, ਮੰਮੀ ਬਾਹਰ ਗਿਆ ਤੇ ਰਕੂਨ ਨੇ ਇੱਥੇ ਮੇਰਾ ਕੀਤਾ ਸਵਾਗਤ।
ਉਹ ਇੱਕ ਹੋਰ ਬਰਥਡੇ ਤੇ ਆਇਆ ਸੀ, ਇਹ ਵੀ ਬਰਥਡੇ ਤੇ ਆਇਆ ਸੀਗਾ ਤੇ ਬੈਠਾ।